ਲੋਕਸਭਾ ਚੋਣਾਂ ਦੇ ਨਤੀਜੇ ਦੱਸਦੇ ਨੇ ਯੂਪੀ ਦੇ ਵਿੱਚ ਐਨਡੀਏ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ ਹੈ। ਸੀਟਾਂ ਵਧਾਉਣ ਦੀ ਗੱਲ ਤਾਂ ਛੱਡੋ, ਇਹ ਆਪਣੀਆਂ ਸੀਟਾਂ ਵੀ ਨਹੀਂ ਬਚਾ ਸਕੀ। ਇੱਥੋਂ ਤੱਕ ਕਿ ਰਾਮ ਮੰਦਰ ਵਾਲੇ ਜ਼ਿਲ੍ਹੇ ਫੈਜ਼ਾਬਾਦ, ਅਯੋਧਿਆ ਵਿੱਚ ਵੀ ਭਾਜਪਾ ਉਮੀਦਵਾਰ ਹੈ ਜਿਹੜੀ ਸਮਾਜਵਾਦੀ ਪਾਰਟੀ ਤੋਂ ਸੋਲਾਂ ਹਜ਼ਾਰ ਵੋਟਾਂ ਨਾਲ ਪਿੱਛੇ ਹੈ। ਸਪਾ ਕਾਂਗਰਸ ਗੱਠਜੋੜ ਨੇ ਉਹਨਾਂ ਨੂੰ ਸਖਤ ਟੱਕਰ ਦਿੱਤੀ ਅਤੇ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਹਾਰ ਦੇ ਕੰਢੇ ਪਹੁੰਚਾਇਆ ਹੈ। Bureau report, Ludhiana Live. ਲੋਕਸਭਾ ਚੋਣਾਂ ਦੇ ਨਤੀਜੇ ਦੱਸਦੇ ਨੇ ਯੂਪੀ ਦੇ ਵਿੱਚ ਐਨਡੀਏ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ ਹੈ। ਸੀਟਾਂ ਵਧਾਉਣ ਦੀ ਗੱਲ ਤਾਂ ਛੱਡੋ, ਇਹ ਆਪਣੀਆਂ ਸੀਟਾਂ ਵੀ ਨਹੀਂ ਬਚਾ ਸਕੀ। ਇੱਥੋਂ ਤੱਕ ਕਿ ਰਾਮ ਮੰਦਰ ਵਾਲੇ ਜ਼ਿਲ੍ਹੇ ਫੈਜ਼ਾਬਾਦ, ਅਯੋਧਿਆ ਵਿੱਚ ਵੀ ਭਾਜਪਾ ਉਮੀਦਵਾਰ ਹੈ ਜਿਹੜੀ ਸਮਾਜਵਾਦੀ ਪਾਰਟੀ ਤੋਂ ਸੋਲਾਂ ਹਜ਼ਾਰ ਵੋਟਾਂ ਨਾਲ ਪਿੱਛੇ ਹੈ। ਸਪਾ ਕਾਂਗਰਸ ਗੱਠਜੋੜ ਨੇ ਉਹਨਾਂ ਨੂੰ ਸਖਤ ਟੱਕਰ ਦਿੱਤੀ ਅਤੇ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਹਾਰ ਦੇ ਕੰਢੇ ਪਹੁੰਚਾਇਆ ਹੈ। Bureau report, Ludhiana Live. ਲੋਕਸਭਾ ਚੋਣਾਂ ਦੇ ਨਤੀਜੇ ਦੱਸਦੇ ਨੇ ਯੂਪੀ ਦੇ ਵਿੱਚ ਐਨਡੀਏ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ ਹੈ। ਸੀਟਾਂ ਵਧਾਉਣ ਦੀ ਗੱਲ ਤਾਂ ਛੱਡੋ, ਇਹ ਆਪਣੀਆਂ ਸੀਟਾਂ ਵੀ ਨਹੀਂ ਬਚਾ ਸਕੀ। ਇੱਥੋਂ ਤੱਕ ਕਿ ਰਾਮ ਮੰਦਰ ਵਾਲੇ ਜ਼ਿਲ੍ਹੇ ਫੈਜ਼ਾਬਾਦ, ਅਯੋਧਿਆ ਵਿੱਚ ਵੀ ਭਾਜਪਾ ਉਮੀਦਵਾਰ ਹੈ ਜਿਹੜੀ ਸਮਾਜਵਾਦੀ ਪਾਰਟੀ ਤੋਂ ਸੋਲਾਂ ਹਜ਼ਾਰ ਵੋਟਾਂ ਨਾਲ ਪਿੱਛੇ ਹੈ। ਸਪਾ ਕਾਂਗਰਸ ਗੱਠਜੋੜ ਨੇ ਉਹਨਾਂ ਨੂੰ ਸਖਤ ਟੱਕਰ ਦਿੱਤੀ ਅਤੇ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਹਾਰ ਦੇ ਕੰਢੇ ਪਹੁੰਚਾਇਆ ਹੈ। Bureau report, Ludhiana Live. ਲੋਕਸਭਾ ਚੋਣਾਂ ਦੇ ਨਤੀਜੇ ਦੱਸਦੇ ਨੇ ਯੂਪੀ ਦੇ ਵਿੱਚ ਐਨਡੀਏ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ ਹੈ। ਸੀਟਾਂ ਵਧਾਉਣ ਦੀ ਗੱਲ ਤਾਂ ਛੱਡੋ, ਇਹ ਆਪਣੀਆਂ ਸੀਟਾਂ ਵੀ ਨਹੀਂ ਬਚਾ ਸਕੀ। ਇੱਥੋਂ ਤੱਕ ਕਿ ਰਾਮ ਮੰਦਰ ਵਾਲੇ ਜ਼ਿਲ੍ਹੇ ਫੈਜ਼ਾਬਾਦ, ਅਯੋਧਿਆ ਵਿੱਚ ਵੀ ਭਾਜਪਾ ਉਮੀਦਵਾਰ ਹੈ ਜਿਹੜੀ ਸਮਾਜਵਾਦੀ ਪਾਰਟੀ ਤੋਂ ਸੋਲਾਂ ਹਜ਼ਾਰ ਵੋਟਾਂ ਨਾਲ ਪਿੱਛੇ ਹੈ। ਸਪਾ ਕਾਂਗਰਸ ਗੱਠਜੋੜ ਨੇ ਉਹਨਾਂ ਨੂੰ ਸਖਤ ਟੱਕਰ ਦਿੱਤੀ ਅਤੇ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਹਾਰ ਦੇ ਕੰਢੇ ਪਹੁੰਚਾਇਆ ਹੈ। Bureau report, Ludhiana Live.